ਇਹ ਲੋਕਾਂ ਦੇ ਦੁੱਖ ਦਰਦ ਵਿੱਚ ਕੰਮ ਆਉਣ ਵਾਲਾ ਸਿਵਲ ਹਸਪਤਾਲ ਚਲਾ ਨਾ ਉਹ ਜਿੱਥੇ ਡਾਕਟਰ ਜਿਹੜੇ ਆ ਬੜਾ ਵਧੀਆ ਪਹਿਲਾਂ ਇਹ ਹਸਪਤਾਲ ਚੱਲਦਾ ਸੀ ਜਦੋਂ ਦੀ ਇਹ ਸਰਕਾਰ ਬਦਲੀ ਆ ਉਸ ਤੋਂ ਬਾਅਦ ਚ ਜਿਨਾਂ ਵਾ ਡਾਕਟਰਾਂ ਦੀ ਬਿਲਕੁਲ ਹੀ ਥੇ ਘਾਟ ਆ ਗਈ ਆ ਕਿ ਜਦੋਂ ਬੰਦੀਆਂ ਦਾ ਇੱਕਾ ਜਿੰਦਾਬਾਦ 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 ਪਾਰਕਿਸ਼ ਪਿਛਲੇ ਲੰਬੇ ਸਮੇਂ ਤੋਂ ਇਸ ਹਸਪਤਾਲ ਦਾ ਇਹ ਹਾਲ ਹੋ ਗਿਆ ਕਿ ਇੱਥੇ ਡਾਕਟਰਾਂ ਦੀਆਂ ਪੋਸਟਾਂ ਜਿਹੜੀਆਂ ਨੇ ਬਿਲਕੁਲ ਹੀ ਖਾਲੀ ਪਈਆਂ। ਮੁਰਾਬਾਦ ਮੁਰਾਬਾਦ। ਤੇ ਪਿਛਲੇ ਦਿਨੀ ਤੁਸੀਂ ਆਪ ਘराती ਤੁਸੀਂ ਵੇਖਿਆ ਇਹਦਾ ਪ੍ਰਬੰਧ ਕਿਵੇਂ ਪੱਲਾ ਝਾੜ ਰਹੇ ਆ ਵੀ ਬਿਜਲੀ ਬੰਦਿਆ ਜਨਰੇਟਰ ਦਾ ਕੋਈ ਪ੍ਰਬੰਧ ਨਹੀਂ ਸੀ। ਇਹ ਹਸਪਤਾਲ ਇੱਕ ਖੰਡ ਖੰਡ ਦਾ ਰੂਪ ਧਾਰਿਤ ਕਿਹਨਾਂ ਦਾ ਨਹੀਂ ਸੀ ਇਹ ਸਰਕਾਰ ਦੀ ਮਲਕੀਆ ਡਾਕਟਰ ਉਹ ਹਸਪਤਾਲ ਬਚਾਓ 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 ਫਿਰ ਇਹ ਜਿਹੜਾ ਹਸਪਤਾਲ ਜਿਹੜਾ ਸਿਰਫ ਗਰੀਬ ਲੋਕਾਂ ਦੀ ਜਿਹੜੀ ਆਕਾਸ਼ ਦੀ ਕਿਰਨ ਸੀਗੀ ਉਹਨੂੰ ਇਹ ਖਤਮ ਕਰਕੇ ਇਹਨੂੰ ਵੀ ਪ੍ਰਾਈਵੇਟ ਪਾਸੇ ਵੱਲ ਨੂੰ ਤੋਰਨ ਜਾ ਰਿਹਾ ਹੈ ਇਸ ਹਸਪਤਾਲ ਵਿੱਚ ਅਸੀਂ ਪਹਿਲਾਂ ਵੀ ਸਰਕਾਰ ਤੋਂ ਮੰਗ ਕੀਤੀ ਹੋਈ ਹੈ ਕਿ ਇੱਕ ਗਾਇਨੋਕੋਲੋਜੀ ਸੇਵਾ ਬਹੁਤ ਜ਼ਰੂਰਤ ਹੈ ਐਂਟੀਨੇਟਲ ਜਿਹਦੇ ਕੇਸੇਜ਼ ਆ ਉਹਨਾਂ ਦੀ ਚੈੱਕਅਪ ਲਈ ਇੱਕ ਸਰਜੀਕਲ ਸਪੈਸ਼ਲਿਸਟ ਇੱਥੇ ਬਹੁਤ ਲੋੜਿੰਦਾ ਤਾਂ ਕਿ ਲੋਕਾਂ ਨੂੰ ਜਿਹੜੇ ਆਪਰੇਸ਼ਨ ਨਾਲ ਰਿਲੇਟਡ ਤਕਲੀਫਾਂ ਹੈਗੀਆਂ ਉਹਨਾਂ ਦਾ ਇੱਥੇ ਹੀ ਇਲਾਜ ਹੋ ਸਕੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਦੇ ਸਿਵਲ ਹਸਪਤਲ ਅਤੇ ਸਰਕਾਰੀ ਦਫ਼ਤਰਾਂ ਵਿੱਚ ਸਟਾਫ ਦੀ ਕਾਰਡ ਨੂੰ ਪੂਰਾ ਕਰਨ ਲਈ ਸਾਂਝਾ ਕਿਸਾਨ ਮੋਰਚਾ ਅਤੇ ਭਾਰਤੀ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਨਾਰੇਬਾਜ਼ੀ ਕੀਤੀ ਗਈ ਅਤੇ ਕਲਾਂਨੌਰ ਦੇ ਸਰਕਾਰੀ ਹਸਪਤਲ ਦੇ ਵਿੱਚ ਧਰਨਾ ਲਗਾਇਆ ਗਿਆ ਇਸ ਮੌਕੇ ਜਮੂਹੀ ਕਿਸਾਨ ਸਭਾ ਦੇ ਪ੍ਰਧਾਨ ਹਰਜੀਤ ਸਿੰਘ ਕਾਲੂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਸਪਤਾਲ ਦੇ ਵਿੱਚ ਲੰਮੇ ਸਮੇਂ ਤੋਂ ਡਾਕਟਰਾਂ ਦੀ ਘਾਟ ਹੈ ਜਿਸ ਕਰਕੇ ਇਲਾਕੇ ਪਰਦੇ ਮਰੀਜ਼ਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ ਇਲਾਜ ਲਈ ਦੂਰ ਦੂਰ ਤੱਕ ਜਾਣਾ ਪੈਂਦਾ ਹੈ 24 ਘੰਟੇ ਐਮਰਜੈਂਸੀ ਸਭਾਵਾਂ ਵੀ ਬੰਦ ਨੇ ਅਤੇ ਇਸ ਦੇ ਨਾਲ ਹੀ ਕਲਨੌਰ ਬਿਜਲੀ ਬੋਰਡ ਵੀ ਮੁਲਾਜ਼ਮ ਦੀ ਘਾਟ ਹੈ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਟੀਚਰਾਂ ਦੀ ਘਾਟ ਹੈ ਉਹਨਾਂ ਦੱਸਿਆ ਕਿ ਇਹ ਦਰਨਾ ਅਨਮਿੱਥੇ ਸਮੇਂ ਲਈ ਲਗਾਇਆ ਗਿਆ ਜਦੋਂ ਤੱਕ ਡਾਕਟਰਾਂ ਦੀ ਘਾਟ ਅਤੇ ਹੋਰ ਵੀ ਸਰਕਾਰੀ ਅਦਾਰਿਆਂ ਵਿੱਚ ਮੁਲਾਜ਼ਮਾਂ ਦੀ ਘਾਟ ਨੂੰ ਪੂਰਾ ਨਹੀਂ ਕੀਤਾ ਜਾਂਦਾ ਉਦੋਂ ਤੱਕ ਧਰਨਾ ਐਦਾਂ ਹੀ ਚੱਲਦਾ ਰਹੇਗਾ ਜੀ ਕਿਨਾਂ ਜੀ ਮੈਂ ਅਦੀਸ਼ੰਦਰਪਾਲ ਵਿਸ਼ਨਕੋਟ ਸ਼ੀਰਪੱਗ ਸਿੰਘ ਨੌਜਵਾਨ ਸਭਾ ਦਾ ਮੈਂ ਮੈਂਬਰ ਹਾਂ ਤੇ ਅੱਜ ਦਾ ਇਹ ਧਰਨਾ ਜਿਹੜਾ ਕਿ ਲੋਕਾਂ ਦੇ ਦੁੱਖ ਤਕ ਵਿੱਚ ਕੰਮ ਆਉਣ ਵਾਲਾ ਸਿਵਲ ਹਸਪਤਾਲ ਕਲਾਂਗੋੜ ਜਿੱਥੇ ਡਾਕਟਰ ਜਿਹੜੇ ਆਪ ਬੜਾ ਵਧੀਆ ਪਹਿਲਾਂ ਇਹ ਹਸਪਤਾਲ ਚੱਲਦਾ ਸੀ ਜਦੋਂ ਦੀ ਇਹ ਸਰਕਾਰ ਬਦਲੀ ਆ ਉਸ ਤੋਂ ਬਾਅਦ ਚ ਜਿਨਾ ਵਾ ਡਾਕਟਰਾਂ ਦੀ ਬਿਲਕੁਲ ਹੀ ਥੇ ਘਾਟ ਆ ਗਈ ਆ ਕਿਉਂਕਿ ਇਹ ਜਾਂ ਮਿਲੀ ਬੁੱਕ ਵੀ ਜਦ ਤੱਕ ਅਦਾੜਿਆਂ ਦਾ ਜਿਆਦਾ ਜੀ ਕਰਦੇ ਆ ਸਰਕਾਰਾਂ ਕਰ ਰਹੀਆਂ ਵਾ ਇਹਨਾਂ ਦੀ ਕੋਈ ਸਾਜ਼ਿਸ਼ ਆ ਵੀ ਸਰਕਾਰੀ ਹਰ ਜਿਲ੍ਹੇ ਹਸਪਤਾਲ ਆ ਲੋਕਾਂ ਦੇ ਜਿਹੜੇ ਨੇਂਦ ਦੇ ਪੈਸੇ ਨਾਲ ਸਾਰੇ ਗਏ ਸੀ ਉਹ ਜਿਹੜੇ ਆ ਲੋਕਾਂ ਦੇ ਕੰਮ ਹੁੰਦੀ ਆ ਸੋ ਕੱਢਾ ਵਿੱਚ ਕਰੋਨਾ ਦੇ ਕੰਮ ਆ ਆਾ ਕਰੋਨਾ ਦੇ ਇੱਥੀ ਹਸਪਤਾਲ ਵੀ ਉਹ ਜੰਗਲੇ ਮਾਰ ਕੇ ਚਲੇ ਗਏ ਇਹ ਹਸਪਤਾਲ ਜਿਹੜਾ ਲੋਕਾਂ ਦੇ ਕੰਮ ਆ ਆ ਪਰ ਪਰੇ ਚੱਤੋਂ ਮੰਗਤੀ ਪਰ ਇਹ ਜਿਹੜਾ ਅੱਜ ਦਾ ਇਹ ਧਰਨਾਵਾ ਹਸਪਤਾਲ ਬਚਾਓ ਜਿਹੜਾ ਵਾ ਡਾਕਟਰ ਲਿਆਓ ਤੇ ਹਸਪਤਾਲ ਬਚਾਓ ਇਹ ਇਲਾਕੇ ਦੀਆਂ ਜਨਤਕ ਜਥੇਬੰਦੀਆਂ ਵੱਖ-ਵੱਖ ਵਰਗਾਂ 'ਚ ਕੰਮ ਕਰਦੇ ਮਿਹਨਤਕਸ਼ ਲੋਕ ਅੱਜ ਜਿਹੜੇ ਆ ਇਸ ਨੇਕ ਕਾਰਜ ਦੇ ਵਿੱਚ ਉਹ ਵੱਧ ਚੜ ਕੇ ਆਏ ਆ ਤੇ ਜਦੋਂ ਤੱਕ ਜਿਹੜੇ ਡਾਕਟਰ ਹੈ ਆ ਪ੍ਰਬੰਧ ਇੱਥੇ ਨਹੀਂ ਹੁੰਦਾ ਇਹ ਮੋਰਚਾ ਲਗਾਤਾਰ ਇੱਥੇ ਰਹੂਗਾ ਇਹ ਪਿਛਲੇ ਦਿਨੀ ਤੁਸੀਂ ਆਪ ਘਾਤੀ ਤੁਸੀਂ ਵੇਖਿਆ ਇਹਦਾ ਪ੍ਰਬੰਧ ਵੀ ਕਿਵੇਂ ਪੱਲਾ ਝਾੜ ਰਹੇ ਆ ਵੀ ਬਿਜਲੀ ਬੰਦਿਆ ਜਨਰੇਟਰ ਦਾ ਕੋਈ ਪ੍ਰਬੰਧ ਨਹੀਂ ਸੀ ਇਹ ਹਸਪਤਾਲ ਇੱਕ ਖੰਡ ਖੰਡ ਰੂਪ ਧਾਧ ਕੀ ਧਾਧ ਨਹੀਂ ਦਤਾ ਸੀ ਇਹ ਸਰਕਾਰ ਦੀ ਨਲਾਕੀ ਆ ਕਿ ਮੈਂ মিডিਆ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੀ মিডিਆ ਨੇ ਇਹ ਖਬਰ ਨਸ਼ਰ ਕੀਤੀ ਆ ਵੀ ਜਿਹੜਾ ਰਾਤ ਕੋਈ ਇੱਥੇ ਪ੍ਰਬੰਧ ਨਹੀਂ ਲਾਈਟ ਬੰਦਿਆ ਮਰੀਜ਼ ਵਿਚਾਰੇ ਗਰਮੀ ਚ ਤਰਸ ਰਹੇ ਆ ਜਿਹੜੇ ਮਰੀਜ਼ ਆ ਉਹ ਇੱਥੇ ਆਪਣਾ ਲਾਜ ਗਰਾਉਂਡ ਹੁੰਦੇ ਆ ਗਰਮੀ ਨਾਲ ਹੀ ਮਰ ਜਾਂਦੇ ਆ ਅਸੀਂ ਇਹ ਵੀ ਮੰਗ ਕਰਦੇ ਆ ਕਿ ਜਿਹੜੀਆਂ ਥੋੜੀ ਸਹੂਲਤਾਂ ਕਰਨ ਦੀ ਮੰਗ ਆ ਪਹਿਲਾਂ ਤੇ ਉਹ ਕਰੋ ਇੱਥੇ ਜਿਹੜੀਆਂ ਐਵੇਂ ਕੇ ਦੀ ਨਲਾਕੀ ਦਾ ਨਹੀਂ ਚੱਲਣਾ ਹੁਣ ਲੋਕ ਜਾਗ ਪਏ ਆ ਇਹ ਇੱਥੇ ਜਿਹੜਾ ਇਥੋਂ ਦੇ ਪ੍ਰਸ਼ਾਸਨ ਦਾ ਉਹ ਵੀ ਪ੍ਰਬੰਧ ਵੇਖਾਂਗੇ ਤੇ ਜਿਹੜਾ ਸਰਕਾਰ ਨਾਲ ਪੰਜਾਬ ਸਰਕਾਰ ਨਾਲ ਲੜਾਈ ਆ ਉਹ ਵੀ ਸਾਡੀ ਜਿਹੜੀ ਚੱਲਦੀ ਰਹੇਗੀ ਮੈਂ ਇਹਨਾਂ ਸ਼ਬਦਾਂ ਦਾ ਤੁਹਾਡਾ ਧੰਨਵਾਦ ਕਰਨਾ ਹੈ ਅੱਜ ਦਾ ਇਹ ਧਰਨਾ ਕਿਸ ਸਬੰਧ ਤੇ ਲਗਾਇਆ ਗਿਆ ਜਾ ਰਿਹਾ ਹੈ ਅੱਜ ਦਾ ਇਹ ਧਰਨਾ ਕਿ ਇਹ ਸਬੰਧ ਚ ਲਗਾਇਆ ਜਾ ਰਿਹਾ ਕਿ ਸਾਡੇ ਕਲਾ ਨੌਰ ਦਾ ਕਮਿਊਨਿਟੀ ਹੈਲਥ ਸੈਂਟਰ ਹਾਂਜੀ ਜੀ ਜਿਹੜਾ ਕਿ ਬੜਾ ਨਾਮਵਰ ਹੈਲਥ ਸੈਂਟਰ ਆ ਪੰਜਾਬ ਦੇ ਗਿਨੇ ਚੁਨਵੇਂ ਜਿਹੜੇ ਹੈਲਥ ਸੈਂਟਰ ਆ ਉਹਨਾਂ ਦੇ ਵਿੱਚ ਇਹਦੀ ਗਿਣਤੀ ਆਉਂਦੀ ਆ ਇਹਦੀ ਇੰਨੀ ਆਪੀਡੀ ਜ਼ਿਆਦਾ ਪਰ ਪਿਛਲੇ ਲੰਬੇ ਸਮੇਂ ਤੋਂ ਇਸ ਹਸਪਤਾਲ ਦਾ ਇਹ ਹਾਲ ਹੋ ਗਿਆ ਕਿ ਇੱਥੇ ਡਾਕਟਰਾਂ ਦੀਆਂ ਪੋਸਟਾਂ ਜਿਹੜੀਆਂ ਨੇ ਬਿਲਕੁਲ ਹੀ ਖਾਲੀ ਪਈਆਂ ਕਿੰਨਾ ਲੰਬਾ ਸਮਾਂ ਡੇਢ ਡਾਕਟਰ ਡੇਢ ਡਾਕਟਰ ਦਾ ਮਤਲਬ ਇੱਕ ਡਾਕਟਰ ਇੱਕ ਡਾਕਟਰ ਤਿੰਨ ਦਿਨ ਹੁੰਦਾ ਕਿੰਨੇ ਡਾਕਟਰ ਇੱਥੇ ਹੋਣੇ ਚਾਹੀਦੇ ਇੱਥੇ ਜਿਹੜੀ ਆ ਜਿਹੜੀ ਹੈਗੀ ਆ ਸੈਂਕਸ਼ਨ ਜਿਹੜੀ ਗਿਣਤੀ ਆ ਉਹ 8 ਆ ਲੇਕਿਨ ਡੇਢ ਡਾਕਟਰ ਆ ਇੱਥੇ ਉਹ ਕੰਮ ਚਲਾ ਰਿਹਾ ਇਸੇ ਤਰ੍ਹਾਂ ਹੀ ਇੱਥੇ ਜਿਹੜਾ ਸਟਾਫ ਨਰਸਿਆ ਉਹਨਾਂ ਦੀ ਗਿਣਤੀ ਦਾ ਵੀ ਇਹੀ ਹਾਲ ਆ ਇਹ ਐਨਐਮ ਨੇ ਉਹਨਾਂ ਦੀ ਸੈਂਕਸ਼ਨ ਪੋਸਟਾਂ ਜਿਹੜੀਆਂ ਨੇ ਉਹ 15 ਨੇ ਸੱਤ ਕੰਮ ਕਰ ਰਹੀਆਂ ਨੇ ਕਲਾਸ 4 18 ਪੋਸਟਾਂ ਨੇ ਸੱਤ ਕੰਮ ਕਰ ਰਹੇ ਆ ਇਸੇ ਤਰ੍ਹਾਂ ਹੀ ਸਾਰੇ ਅਮਲੇ ਦਾ ਹਾਲ ਆ ਪੰਜ ਪੋਸਟਾਂ ਇਥੇ ਕਲੈਰੀਕਲ ਸਟਾਫ ਦੀਆਂ ਨੇ ਇੱਕ ਇੱਕ ਕਲਰਕ ਜਿਹੜਾ ਇਥੇ ਕੰਮ ਕਰ ਰਿਹਾ ਇਹ ਇਸ ਗੱਲ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਵੀ ਇਹ ਜਿਹੜਾ ਹਸਪਤਾਲ ਜਿਹੜਾ ਸਿਰਫ ਗਰੀਬ ਲੋਕਾਂ ਦੀ ਜਿਹੜੀ ਆਕਾਸ ਦੀ ਕਿਰਨ ਸੀਗੀ ਉਹਨੂੰ ਇਹ ਖਤਮ ਕਰਕੇ ਇਹਨੂੰ ਵੀ ਪ੍ਰਾਈਵੇਟ ਪਾਸੇ ਵੱਲ ਨੂੰ ਤੋਰਨ ਜਾ ਰਹੇ ਆ ਔਰ ਅਸੀਂ ਇਹ ਫੈਸਲਾ ਕੀਤਾ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਹੋਰ ਜਥੇਬੰਦੀਆਂ ਨੇ ਇੱਕ ਸਾਂਝਾ ਮੋਰਚਾ ਬਣਾ ਕੇ ਹਸਪਤਾਲ ਤੇ ਇਹੋ ਹੀ ਹਾਲ ਜਿਹੜਾ ਆ ਇਹ ਸਾਰੇ ਦੂਸਰੇ ਸਰਕਾਰੀ ਦਾ ਜਿਹੜੇ ਦਫ਼ਤਰਾਂ ਦਾ ਵੀ ਹੈਗਾ ਤੁਹਾਨੂੰ ਲੱਗਦਾ ਨਹੀਂ ਵੀ ਸ਼ਹਿਰ ਦਾ ਜਾਂ ਆਪਣੇ ਡੇਰਾ ਬਾਬਾ ਨਾਨਕ ਕਸਬੇ ਦਾ ਵੱਡਾ ਹਸਪੀਟਲ ਹੈ ਇਹ ਮੈਂ ਤਾਂ ਕਿਹਾ ਕਿ ਪੰਜਾਬ ਦੇ ਗਿਣਵੇਂ ਚੋਣਾਂ ਦੇ ਵਿੱਚੋਂ ਸਾਡੇ ਇਲਾਕੇ ਤੇ ਗੱਲ ਹੀ ਛੱਡੋ ਤੁਸੀਂ ਇਹ ਗਿਨਵੇਚੁਰੇ ਜਿਹੜੇ ਹਸਪਤਾਲੇ ਉਹਨਾਂ ਦੇ ਵਿੱਚੋਂ ਆਉਂਦਾ ਸਾਡੀ ਇਸ ਕਰਕੇ ਅੱਜ ਇਸੇ ਵੀ ਡਿਮਾਂਡ ਆ ਅਸੀਂ ਲਗਾਤਾਰ ਪੱਕਾ ਧਰਨਾ ਲਾਉਣ ਜਾ ਰਹੇ ਹਾਂ ਲਗਾਤਾਰ ਸਾਡਾ ਇਹ ਧਰਨਾ ਲੱਗੇਗਾ ਅੱਢ ਮਿੱਥੇ ਸਮੇਂ ਲਈ ਇਹ ਧਰਨਾ ਉਦੋਂ ਤੱਕ ਲੱਗੇਗਾ ਜਦ ਤੱਕ ਇਹਦੀਆਂ ਜਿਹੜੀਆਂ ਖਾਲੀ ਪੋਸਟਾਂ ਜਿਹੜੀਆਂ ਸਾਰੀਆਂ ਸਾਰੇ ਸਟਾਫ ਦੀਆਂ ਜਿਹੜੀਆਂ ਡਾਕਟਰਾਂ ਦੀਆਂ ਨਹੀਂ ਉਹ ਉਹ ਪੂਰ ਨਹੀਂ ਹੁੰਦੀਆਂ ਤੇ ਇਹਨੂੰ ਸਾਨੂੰ ਜਿਹੜਾ ਆ ਇਹਨੂੰ ਅਪਗ੍ਰੇਡ ਕਰਨ ਦਾ ਜਿਹੜਾ ਵਿਸ਼ਵਾਸ ਨੂੰ ਆਇਆ ਜਾਂਦਾ ਇਹ ਧਰਨਾ ਉਦੋਂ ਤੱਕ ਲੱਗੇਗਾ ਇਹੋ ਹੀ ਹਾਲ ਤਹਿਸੀਲ ਦਾ ਆ ਇਹੋ ਹੀ ਹਾਲ ਸਾਡੇ ਸਕੂਲ ਦਾ ਆ ਤੁਸੀਂ ਹੈਰਾਨ ਹੋਵੋਗੇ ਕਿ ਸਕੂਲ ਦੇ ਵਿੱਚ 3 ਸਾਲ ਤੋਂ ਪ੍ਰਿੰਸੀਪਲ ਨਹੀਂ ਇਹ ਸਾਡਾ ਸਕੂਲ ਵੀ ਚਾਰ ਜਿਹੜੇ ਸਾਡੇ ਜ਼ਿਲ੍ਹੇ ਦੇ ਸਕੂਲ ਆ ਵਧੀਆ ਸਕੂਲ ਉਹਨਾਂ ਦੇ ਵਿੱਚ ਗਿਣਿਆ ਜਾਂਦਾ ਸਾਡੇ ਵਿਦਿਆਰਥੀ ਦਾ ਅੰਦਾਜ਼ਾ ਆਪਾਂ ਇੱਥੋਂ ਹੀ ਲਾ ਸਕਦੇ ਆ ਕਿਸੇ ਪ੍ਰਿੰਸੀਪਲ ਹੀ ਹੈ ਨਹੀਂ 5 ਸਾਲ ਤੋਂ ਇੱਥੇ ਮੈਥ ਦੀ ਪੋਸਟ ਹੈ ਨਹੀਂ 5 ਸਾਲ ਤੋਂ ਇੱਥੇ ਹਿਸਟਰੀ ਦੀ ਪੋਸਟ ਹੈ ਨਹੀਂ ਪੰਜਾਬੀ ਜਿਹਨੂੰ ਜਿਹਨੂੰ ਪੰਜਾਬੀ ਮਾਂ ਬੋਲੀ ਕਹਿੰਦੇ ਆ ਤਿੰਨ ਪੋਸਟਾਂ ਪੰਜਾਬੀ ਦੀਆਂ ਨੇ ਇੱਥੇ 3 ਸਾਲ ਤੋਂ ਤਿੰਨਾਂ ਹੀ ਖਾਲੀ ਪਈਆਂ ਅਜੇਸੇ ਦੀਆਂ ਤਿੰਨ ਪੋਸਟਾਂ ਨੇ ਦੋ ਲੈਕਚਰਾਂ ਜਿਥੇ ਜਿਹੜੇ ਆ ਉਹ ਖਾਲੀ ਪਈਆਂ ਇਹ ਹਾਲ ਹੈ ਸਕੂਲ ਦਾ ਇਹੋ ਹੀ ਹਾਲ ਸਾਡੇ ਤਹਿਸੀਲ ਦਾ ਹੈ ਇਸ ਕਰਕੇ ਅਸੀਂ ਇਹ ਮੋਰਚਾ ਜਿਹੜਾ ਵਿਸ਼ਾਲ ਪੱਧਰ ਤੇ ਅਸੀਂ ਅਪੀਲ ਕਰਦੇ ਹਾਂ ਹੋਰ ਹੀ ਸਭ ਜਥੇਬੰਦੀਆਂ ਨੂੰ ਸ਼ਹਿਰਦਾਰਾਂ ਨੂੰ ਲੋਕਾਂ ਨੂੰ ਇਹਦੇ ਵਿੱਚ ਵੱਡੀ ਸ਼ਮੂਲੀਅਤ ਕੀਤੀ ਜਾਵੇ ਇਹ ਸਰਕਾਰਾਂ ਜਦੋਂ ਇਹੋ ਜਿਹੇ ਰਵੱਈਏ ਅਪਣਾਉਣ ਪੀ ਸਰਕਾਰੀ ਸਾਡੇ ਜਿਹੜੇ ਇਹੋ ਜਿਹੇ ਦਫ਼ਤਰ ਆ ਉਹਨਾਂ ਨੂੰ ਖਤਮ ਕਰਨ ਜਾਣ ਕਿ ਜਾ ਰਹੀਆਂ ਨੇ ਅਸੀਂ ਇਹਨਾਂ ਦੀ ਬਹਾਲੀ ਲਈ ਆਪਣਾ ਯਤਨ ਕਰਾਂਗੇ ਤੇ ਉਹਨਾਂ ਚਿਰ ਤੱਕ ਇਹ ਅਸੀਂ ਸੰਘਰਸ਼ ਜਾਰੀ ਰੱਖਾਂਗੇ ਜਿੰਨਾ ਚਿਰ ਤੱਕ ਇਹ ਇਹਨਾਂ ਦਫ਼ਤਰਾਂ ਦਾ ਇਸ ਹਸਪਤਾਲ ਦਾ ਜਿਹੜਾ ਸਾਰਾ ਸਟਾਫ ਜਿਹੜਾ ਆ ਉਹ ਪੂਰਾ ਨਹੀਂ ਹੋਇਆ ਇੱਕ ਵਾਰ ਨੂੰ ਮੋਕਾ ਫਿਰ ਡਾਕਟਰ ਵੀ ਆ ਗਏ ਉਹ ਵੀ ਖਾਲੀ ਹੋਏ ਕਿ ਆਪਾਂ ਬੁਜੀਓ ਨਹੀਂ ਮਰਜ਼ੀ ਕਿਸਾਨ ਜਥੇਬੰਦੀ ਵੱਲੋਂ ਬਸਤਨ ਨਾ ਲਗਾਇਆ ਗਿਆ ਕਿਤੇ ਡਾਕਟਰਾਂ ਨੂੰ ਸੰਬੋਧਨ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸੀਐਸਸੀ ਕਲਾਨੌਰ ਵਿਖੇ ਜਰਤਰ ਨਾ ਲਗਾਇਆ ਗਿਆ ਇਸ ਬਾਰੇ ਪਹਿਲਾਂ ਹੀ ਉੱਚ ਅਧਿਕਾਰੀਆਂ ਦੇ ਇਹ ਧਰਨਾ ਜਿਹੜਾ ਧਿਆਨ ਵਿੱਚ ਹੈਗਾ ਇਹਨਾਂ ਦੀ ਜਿਹੜੀ ਮੇਨ ਮੰਗ ਹੈਗੀ ਹੈ ਭਈ ਹਸਪਤਾਲ ਵਿੱਚ ਡਾਕਟਰਾਂ ਦੀ ਭਰਤੀ ਜਾਂ ਸਕੂਲਾਂ ਦੇ ਜਿਹੜੇ ਟੀਚਰਾਂ ਦੀ ਘਾਟ ਹੈਗੀ ਉਸ ਸੰਬੰਧ ਚ ਮੈਂ ਇਸ ਬਾਰੇ ਦੱਸਣਾ ਚਾਹਾਂਗਾ ਕਿ ਅਗਸਤ ਮਹੀਨੇ ਤੋਂ ਸਿਵਲ ਸਰਜਨ ਦਫ਼ਤਰ ਵੱਲੋਂ ਕੁਝ ਮੈਡੀਕਲ ਅਫਸਰਾਂ ਦੀ ਜਿਹੜੀ ਡਿਊਟੀ ਲਗਾਈ ਹੋਈ ਹੈ ਅਗਸਤ ਮਹੀਨੇ ਤੋਂ ਜੋ ਵੀ ਕੈਂਟਿਆ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਹਨ ਅਸੀਂ ਉੱਚ ਅਧਿਕਾਰੀਆਂ ਨੂੰ ਫੇਰ ਬੇਨਤੀ ਕਰਦੀ ਆਂ ਵੀ ਜਦੋਂ ਤੱਕ ਸਰਕਾਰ ਵੱਲੋਂ ਪੱਕੇ ਡਾਕਟਰ ਨਹੀਂ ਲਗਾਏ ਜਾਂਦੇ ਉਦੋਂ ਤੱਕ ਤਿੰਨ ਮੈਡੀਕਲ ਅਫਸਰ ਜਿਹੜੇ ਐ 1 ਸਤੰਬਰ ਤੋਂ ਉਹਨਾਂ ਦੀ ਡਿਊਟੀ ਲਗਾਈ ਜਾਵੇ ਤਾਂ ਕਿ ਐਮਰਜੈਂਸੀ ਸੇਵਾਵਾਂ ਚੱਲ ਰੀਆਂ ਬਰਕਰਾਰ ਰਹਿਣ ਔਰ ਚੰਗੀਆਂ ਸਿਹਤ ਸਹੂਲਤਾਂ ਜਿਹੜੀਆਂ ਕਲਾਨੌਰ ਜਾਂ ਸਦਿਆਲੇ ਦੁਆਲੇ ਦੇ ਏਰੀਆ ਨੂੰ ਜਿਹੜੇ ਲੋਕ ਆਗੇ ਉਹਨਾਂ ਨੂੰ ਮਿਲ ਸਕਣ। ਤੁਸੀਂ ਕਿਹਾ ਕਿ ਮੈਡੀਕਲ ਸਟੰਡੀ ਲਗਾਏ ਜਾਣੀ। ਉਹਨਾਂ ਵਿੱਚ ਵੀ ਅਬਦਸਿਰ ਆਦਿ ਵੀ ਹੈਗਾ ਜੀ। ਹਾਂਜੀ ਸਰ ਜਿਹੜੀ ਐਮਰਜੈਂਸੀ ਲਈ ਮੰਗੇ ਹੀ ਅਸੀਂ ਈਵਨਿੰਗ ਔਰ ਨਾਈਟ ਲਈ ਹੈ ਜਾਂ ਛੁੱਟੀ ਵਾਲੇ ਦਿਨ ਸਾਡੇ ਕੋਲ ਦੋ ਇੱਕ ਮੈਡੀਕਲ ਸਪੈਸ਼ਲਿਸਟ ਇੱਕ ਪੀਡੀਆਟ੍ਰੀਸ਼ੀਅਨ ਔਰ ਇੱਕ ਐਮ ਜਰਾ ਪਹਿਲੇ ਹੀ ਲਗਾਇਆ ਹੋਇਆ ਉਹ ਜਿਹੜੇ ਡਿਊਟੀਆਂ ਕਰ ਰਹੇ ਹਨ ਇਹਦੇ ਨਾਲ 24 ਇੰਟੂ 7 ਜਿਹੜੀਆਂ ਡਿਊਟੀਆਂ ਤਿੰਨ ਮੈਡੀਕਲ ਅਫਸਰ ਮਿਲਣ ਨਾਲ ਵਧੀਆ ਚੱਲਦੀਆਂ ਰਹਣਗੀਆਂ ਕੱਲ ਦੇਖੋ ਕੱਲ ਤੇ ਹੋਰ ਕੀ ਕੀ ਕਮੀਆਂ ਨੇ ਇਸ ਹਸਪਤਾਲ ਵਿੱਚ ਅਸੀਂ ਪਹਿਲਾਂ ਵੀ ਸਰਕਾਰ ਤੋਂ ਮੰਗ ਕੀਤੀ ਹੋਈ ਹੈ ਕਿ ਇੱਕ ਗਾਇਨੋਕੋਲੋਜੀ ਸਟੇਟ ਬਹੁਤ ਜ਼ਰੂਰਤ ਹੈ ਐਂਟੀਨੇਟਲ ਜਿਹੜੇ ਕੇਸੇਜ਼ ਆ ਉਹਨਾਂ ਦੀ ਚੈੱਕਅਪ ਲਈ ਉਹਨਾਂ ਨੂੰ ਜਾਰਾਪੈਂਦਾ ਸਿਵਲ ਹਸਪਤਾਲ ਗੁਰਦਾਸਪੁਰ ਜਾਰਾਪੈਂਦਾ ਇੱਕ ਸਰਜੀਕਲ ਸਪੈਸ਼ਲਿਸਟ ਇੱਥੇ ਬਹੁਤ ਲੋੜਿੰਦਾ ਤਾਂ ਕਿ ਲੋਕਾਂ ਨੂੰ ਜਿਹੜੇ ਆਪਰੇਸ਼ਨ ਨਾਲ ਰਿਲੇਟਡ ਤਕਲੀਫਾਂ ਹੈਗੀਆਂ ਉਹਨਾਂ ਦਾ ਇੱਥੇ ਹੀ ਇਲਾਜ ਹੋ ਸਕੇ ਕਹ ਰਹੇ ਨੇ ਵੀ ਇਹ 5 ਲੱਖ ਦੇ ਕਾਰਡ ਨੇ ਉਹ ਨਹੀਂ ਚਲਾਈ ਜਾ ਰਹੀ ਉਹਦਾ ਨਹੀਂ ਕਾਰਡ ਦਾ ਇਦਾਂ ਜੀ ਉਹ ਜਿਹੜੀ ਦਵਾਈਆਂ ਸਰਕਾਰ ਦੀ ਚਿੱਠੀਆਂ ਆਈਆਂ ਬਈ ਤੁਸੀਂ ਅੰਦਰੋਂ ਹੀ ਖਰੀਦ ਕੇ ਦਿਓ ਤੇ ਲਈ ਬਜਟ ਵੀ ਆਇਆ ਅਸੀਂ ਜੂਨ ਮਹੀਨੇ 64000 ਦੀ ਤਕਰੀਬਨ ਦਵਾਈ ਖਰੀਦੀ ਤੇ ਜੁਲਾਈ ਮਹੀਨੇ 84000 ਦੀ ਦਵਾਈ ਖਰੀਦੀ ਹੋਰ ਵੀ ਜੇ ਜਿਹੜੇ ਡਾਕਟਰ ਸਾਹਿਬਾਨ ਸਾਨੂੰ ਕਹਿਣਗੇ ਵੀ ਇਹ ਦਵਾਈ ਲੋੜਿੰਦੀ ਆ ਉਹਦੇ ਲਈ ਸਾਡੇ ਕੋਲ ਬਜਟ ਹੈਗਾ ਅਸੀਂ ਖਰੀਦ ਕੇ ਅੰਦਰੋਂ ਹੀ ਕੋਸ਼ਿਸ਼ ਕਰਾਂਗੇ ਮਰੀਜ਼ਾਂ ਨੂੰ ਜਿਹੜੇ ਦਵਾਈਆਂ ਦੇਣ ਦੀ